ਤੇ ਸਰਕਾਰ ਕੀ ਦੀ ਹੈ ਇੱਕ ਨਕਮਿਆਂ ਦੀ ਮੈਂ ਤੁਹਾਨੂੰ ਇੰਨਾ ਹੀ ਦੱਸ ਦਿੰਦਾ ਹਾਂ ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ ਕਿਉਂਕਿ ਮੰਤਰੀ ਤਾਂ ਕਾਗਜ਼ਾਂ 'ਚ ਹੈ ਮੁੱਖ ਮੰਤਰੀ ਕਾਗਜ਼ਾਂ 'ਚ ਹੈ ਮੁੱਖ ਮੰਤਰੀ ਕੌਣ ਹੈ ਕੇਜਰੀਵਾਲ ਤੁਸੀਂ ਦੇਖ ਲਓ ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਹੈ ਜੇ ਜੇ ਕਿਸੇ ਪੁਰਾਣੀ ਸੜਕ ਨੂੰ ਰਿਪੇਅਰ ਕਰਨ ਦਾ ਹੀ ਪੱਥਰ ਰੱਖਦੇ ਹੈ ਕੇਜਰੀ ਵਾਲਾ ਹੁੰਦਾ ਉਹਦੇ ਪਿੱਛੇ ਤਾਂ ਭਗਵੰਤ ਮਾਨ ਇਕੱਲਾ ਖੜਾ ਹੁੰਦਾ ਹੁੰਦਾ ਹੁਣ ਤਾਂ ਜਿਹੜੇ ਬੋਰਡ ਸੀ ਕਿਉਂਕਿ ਕੇਜਰੀ ਵਾਲ ਨੂੰ ਪੰਜਾਬੀ ਨਹੀਂ ਆਉਂਦੀ ਹੁਣ ਤਾਂ ਬੋਰਡ ਵੀ ਹੁਣ ਹਿੰਦੀ ਚ ਬਣਾਤੇ ਤੇ ਉੱਤੇ ਕੇਜਰੀ ਵਾਲ ਦਾ ਲਿਖਿਆ ਹੁੰਦਾ ਨਾ ਤੇ ਥੱਲੇ ਛੋਟਾ ਜਾ ਭਗਵੰਤ ਮਾਨ ਦਾ ਲਿਤਾ ਹੁੰਦਾ ਅੱਜ ਮੁੱਖ ਮੰਤਰੀ ਨਿਵਾਸ ਵਿੱਚ ਹੁਣ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਬੇਬਪ ਕੁਮਾਰ ਜਿਹੜਾ ਕੇਜਰੀ ਵਾਲਾ ਡਵਾਈਜ਼ਰ ਹੈ ਉਹਨੂੰ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ ਸਾਰੇ ਫੈਸਲੇ ਉਹ ਕਰਦਾ ਹੈ ਜਿਹੜਾ ਸਸੋਡਿਆ ਉਥੋਂ ਦਾ ਡਿਪਟੀ ਜੀਮਨੈਕਟਰ ਸੀ ਤੇ ਜੈਨ ਜਿਹੜਾ ਉਹਨਾਂ ਦਾ ਮਨਿਸਟਰ ਸੀ ਜਿਨ੍ਹਾਂ ਨੇ ਸ਼ਰਾਬ ਘਟਾਲੇ ਵਿੱਚ ਜਿਹੜੇ ਅੰਦਰ ਲੈ ਕੇ ਆਇਆ ਹੁਣ ਕਿਉਂਕਿ ਉਹਨਾਂ ਦੀ ਉੱਥੇ ਦੁਕਾਨ ਬੰਦ ਹੋ ਗਈ ਉਹ ਸਾਰੇ ਚੰਡੀਗੜ੍ਹ ਆ ਗਏ ਐ ਅੱਜ ਚਾਰ ਮਹਿਕਮੇ ਸਸੋਡਿਆ ਦੇਖਦਾ ਹੈ ਚਾਰ ਮਹਿਕ ਵਿੱਚ ਜੇਨ ਦੇਖਦਾ ਹੈ ਹਰ ਮਨਿਸਟਰ ਦੇ ਨਾਲ ਇੱਕ ਯੂਪੀ ਤੋਂ ਬਿਹਾਰ ਤੋਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਜਿਹੜੇ ਉਹਨਾਂ ਦੇ ਲੀਡਰ ਆ ਉਹ ਇੱਕ ਇੱਕ ਮਨਿਸਟਰ ਦੇ ਘਰੇ ਬਿਠਾਤੇ ਆ ਚਲਾਉਂਦੇ ਆ ਆਪਾਂ ਫਿਰ ਐਮਐਲਏ ਚੁਣੇ ਸੀ ਸਰਕਾਰ ਚੁਣੀ ਸੀ ਕਿ ਆਪਣੀ ਪੰਜਾਬੀਆਂ ਦੀ ਹੋਊਗੀ ਇੱਥੇ ਹੈ ਹੀ ਨਹੀਂ ਕੋਈ ਪੁੱਛਣਾ ਲੈ ਨਹੀਂ ਮੇਰੇ ਕੋਲੇ ਲੁਧਿਆਣੇ ਦੇ ਇੰਡਸਟਰੀਅਸ ਵੀਰ ਆਈ ਸੀ ਵਪਾਰੀ ਉਹਨਾਂ ਦੀ ਸਮੱਸਿਆ ਸੀ ਜਦੋਂ ਮੇਰੇ ਕੋਲੇ ਆਏ ਮੈਨੂੰ ਕਹਿਣ ਲੱਗੇ ਸਾਡੀ ਤੁਸੀਂ ਆਵਾਜ਼ ਉਠਾਓ ਮੈਂ ਉਹਨਾਂ ਨੂੰ ਗੱਲ ਕੀਤੀ ਮੈਂ ਕਿਹਾ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਮਿਲੇ ਹੋ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਹੋ ਉਹ ਕਹਿੰਦੇ ਅਸੀਂ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਸੀ ਅਸੀਂ ਕਿਹਾ ਅਸੀਂ ਮੁੱਖ ਮੰਤਰੀ ਨੂੰ ਮਲਾ ਦਿਓ ਸਾਡਾ ਕੰਮ ਕਰਾ ਦਿਓ ਤੇ ਇੰਡਸਟਰੀ ਮਿਨਿਸਟਰ ਕਹਿੰਦਾ ਮੁੱਖ ਮੰਤਰੀ ਦਾ ਕੋਈ ਫਾਇਦਾ ਨਹੀਂ ਮਿਲਦਾ ਮੈਂ ਤੁਹਾਡੀ ਮੁਲਾਕਾਤ ਕੇਂਦਰੀ ਵਾਲਾ ਦਿੱਲੀ ਕਰਾ ਦਿੰਦਾ ਜੋ ਫੈਸਲਾ ਉੱਥੋਂ ਆਊਗਾ ਉਹ ਫੈਸਲਾ ਅਸੀਂ ਲਾਗੂ ਕਰ ਦਾਂਗੇ ਆ ਤਾਂ ਹਾਲਾਤ ਹੈ ਰਾਜ ਸਭਾ ਦੇ ਮੈਂਬਰ ਅੱਦੇ ਦਿੱਲੀ ਦੇ ਹੈ ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਸੀ ਹੁਣ ਤੁਸੀਂ ਦੇਖ ਲਓ ਰਾਜ ਸਭਾ ਚ ਜਦੋਂ ਬੀਬੀਐਮਪੀ ਆ ਭਾਗੜੇ ਦਾ ਪਾਣੀ ਹਰਿਆਣਾ ਲੈੜਿਆ ਸੈਂਟਰ ਉਹਨਾਂ ਨਾਲ ਖੜ ਗਈ ਕੋਈ ਵੀ ਰਾਜ ਸਭਾ ਦਾ ਮੈਂਪੀ ਪੰਜਾਬ ਦਾ ਆਵਾਜ਼ ਨਹੀਂ ਉਠਾਈ ਪਾਰਲੀਮੈਂਟ ਕੋਈ ਵੀ ਪੰਜਾਬ ਦਾ ਮੁੱਦਾ ਹੁੰਦਾ ਹੈ ਹਰਿਆਣੇ ਦੇ ਸਬੰਧ ਵਿੱਚ ਆਪਣੇ ਮੈਂਬਰ ਪਾਰਲੀਮੈਂਟ ਆਪ ਦੇ ਨਹੀਂ ਉਠੋਗੇ ਕਿਉਂਕਿ ਹੁਕਮ ਕੇਜਰੀਵਾਲ ਦਾ ਹੈ ਕੇਜਰੀਵਾਲ ਨੇ ਤਾਂ ਆ ਵੀ ਫੈਸਲਾ ਕੀਤਾ ਹੈ ਉਹਨਾਂ ਦੀ ਪਾਰਟੀ ਨੇ ਤੁਹਾਡਾ ਪਾਣੀ ਅਸੀਂ ਹਰਿਆਣੇ ਨੂੰ ਦੇ ਦੇਣਾ ਐ ਇੱਥੋਂ ਤੱਕ ਚਲੇ ਗਏ ਐ ਤੇ ਆ ਤੁਹਾਡੀ ਰੱਖਿਆ ਕਰਨਗੇ ਆ ਪੰਜਾਬ ਦੀ ਲੜਾਈ ਲੜਨਗੇ ਜਿਹਨੂੰ ਪੰਜਾਬੀ ਆਉਂਦੀ ਨਹੀਂ ਜਿਹਦਾ ਦਿਲ ਪੰਜਾਬ ਨਹੀਂ ਤੁਹਾਡੇ ਖੂਨ ਚ ਪੰਜਾਬ ਨਹੀਂ ਉਹ ਵਗਵਾਈ ਕਰਨਗੇ ਥੋੜੀ ਪੰਜਾਬੀਓ ਜਾਗ ਪੋ ਕਿਦੋਂ ਜਾਗੋਗੇ ਜਦੋਂ ਲੁੱਟਿਆ ਗਿਆ ਸਾਰਾ ਕੁਝ ਜਦੋਂ ਖਤਮ ਹੋ ਗਿਆ ਸਾਰਾ ਕੁਝ ਉਦੋਂ ਜਾਗੋਗੇ ਉਦੋਂ ਕੁਝ ਬਚਣਾ ਨਹੀਂ ਫਿਰ ਰੋਵਾਂਗੇ 20 20 ਸਾਲ ਪਿੱਛੇ ਚਲੇ ਜਾਵਾਂਗੇ ਫਿਰ ਆਪਣੇ ਸੂਬੇ ਉਹ ਜੇ ਬਣ ਜਾਣਗੇ ਜਿਵੇਂ ਅੱਜ ਬਿਹਾਰ ਤੇ ਯੂਪੀ ਤੇ ਉਹਨਾਂ ਸੂਬਿਆਂ ਦਾ ਜਿਹੜੀ ਪੰਜਾਬ ਇੱਕ ਨੰਬਰ ਦਾ ਸੂਬਾ ਸੀ ਕਿਹਾ ਜਾਂਦਾ ਸੀ ਅੱਜ ਹੌਲੀ ਹੌਲੀ ਖਿਸਕ ਰਿਹਾ ਹੈ ਪਿਛਲੇ 10 ਸਾਲ ਤੁਸੀਂ ਬਰਬਾਦ ਕਰਤੇ 10 ਸਾਲਾਂ ਵਿੱਚ 5 ਸਾਲ ਕਾਂਗਰਸ ਨੇ ਕੈਪਟਨ ਨੇ ਬਰਬਾਦ ਕੀਤੇ ਆ 5 ਸਾਲ ਆ ਹੋ ਗਿਆ ਅੱਜ ਨੌਕਰੀਆਂ ਅਖਵਾ ਇੱਥੇ ਇਸ਼ਤਿਹਾਰ ਦੇਖ ਲੈਣਾ ਮੈਂ ਮੁੰਡਿਆਂ ਨੂੰ ਨੌਕਰੀਆਂ ਦੇ ਰਿਹਾ ਹੈ ਉਹ ਮੁੰਡੇ ਪੰਜਾਬ ਦੇ ਨਹੀਂ ਉਹ ਮੁੰਡੇ ਹੈਗੇ ਕੋਈ ਰਾਜਸਥਾਨ ਦੇ ਕੋਈ ਯੂਪੀ ਦੇ ਮੇਰੇ ਕੋਲ ਇੱਥੇ ਲਿਸਟ ਹੈ ਤੁਸੀਂ ਦੇਖ ਲਓ 500 ਜੇਈ ਭਰਤੀ ਹੋਏ ਸੀ ਉਹਨਾਂ ਚੋਂ 200 ਤੋਂ ਵੱਧ ਯੂਪੀ ਬਿਹਾਰ ਰਾਜਸਥਾਨ ਦੇ ਐ ਕੋਈ 600 ਵੈਕਟਰੀ ਇੰਸਪੈਕਟਰ ਭਰਤੀ ਹੋਏ 200 ਤੋਂ ਵੱਧ ਯੂਪੀ ਬਿਹਾਰ ਦੇ ਐ ਜਿੰਨਾ ਐਜੀ ਆਫਿਸ ਹੈ ਸਾਰਾ ਦਿੱਲੀ ਤੋਂ ਆ ਗਿਆ ਮਾਨਸਾ ਸੱਤ ਸਬ ਇੰਸਪੈਕਟਰ ਭਰੇ ਹੋਏ ਸੀ 6 ਹਰਿਆਣੇ ਦੇ ਐ ਇੱਕ ਲੰਬੀ ਲਿਸਟ ਐ ਇੱਕ ਲੰਬੀ ਲਿਸਟ ਐ ਘੰਟਾ ਲੱਗ ਜੂ ਪੜਦੇ ਦੇਖ ਐ ਕਹੇ ਸੀ ਹਰ ਦੇ ਦਮ ਕੇ ਤੁਹਾਡੇ ਤਾਂ ਨਾਲ ਕਿ ਅਸੀਂ 40000 ਨੌਕਰੀ ਦਿੱਤੀ ਐ 40000 ਤੋਂ ਅੱਧੀ ਤੱਕ ਯੂਪੀ ਬਿਹਾਰ ਦੂਜਿਆਂ ਦੀ ਹੋਏ ਮੈਂ ਅੱਜ ਐਲਾਨ ਕਰਦਾ ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ ਆ ਜਿਹੜੀਆਂ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਸਤਿ ਸ਼੍ਰੀ ਅਕਾਲ ਸੁਖਬੀਰ ਤੇਰੀ ਸੱਚ ਦੇ ਸੁਖਬੀਰ ਤਾਰੀ ਸਾਜਦੇ ਸ਼ਰੋਮਨੀਆ ਕਾਲੀਦਾਲ ਜੱਲਾਹਤ ਸ਼ਰੋਮਨੀਆ ਕਾਲੀਦਾਲ ਜੱਲਾਹਤ ਆਪਣੇ ਦੇਸ਼ ਦੇ ਕਾਨੂੰਨ ਦੇਖ ਲੋ ਹਿਮਾਚਲ ਵਿੱਚ ਜੇ ਆਪਣੇ ਕਿਸਾਨ ਇੱਕ ਬਾਜੀ ਬਸ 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 ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਉਥੇ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਜੇ ਉੱਤਰਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਣ ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ ਮੈਂ ਅੱਜ ਕਹਿੰਦਾ ਪੰਜਾਬ ਦੀ ਸਰਕਾਰ ਬਣਾਓ ਆਪਣੀ ਪੰਜਾਬ ਵਿੱਚ ਵੀ ਖੇਤੀ ਦੀ ਜ਼ਮੀਨ ਕੱਲੀ ਪੰਜਾਬੀ ਲੈਣਗੇ ਬਾਹਰੋਂ ਨਹੀਂ ਅਸੀਂ ਲੈਣ ਦੇਵਾਂਗੇ ਜੈ ਜਿੰਦਾਬਾਦ ਜੈ ਸਾਡੇ ਵਾਸਤੇ ਜਾ ਸਾਡੇ ਵਾਸਤੇ ਦੂਜੇ ਸੂਬੇ ਖੋਲਣ ਐ ਨਹੀਂ ਹੈ ਆਪਣੇ ਸੂਬੇ ਤੁਸੀਂ ਵੜ ਨਾ ਦਿਓ ਤੇ ਸਾਡੇ ਸੂਬੇ ਤੁਸੀਂ ਆ ਕੇ ਇੱਥੇ ਕਬਜ਼ਾ ਕਰੋ ਦੇਖੋ ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਹੈ ਆ ਲੜਾਈ ਕੱਲੀ ਖੇਤਰੀ ਪਾਰਟੀ ਕਰ ਸਕਦੀ ਹੈ ਤੁਹਾਡਾ ਪਾਣੀ ਜਿਹੜੀ ਆਪਣੀ ਜਾਨ ਹੈ ਪਾਣੀ ਦੇਣ ਵਾਲਾ ਕੱਢਣ ਵਾਲਾ ਪੰਜਾਬ ਚੋਂ ਬਾਹਰ ਕਾਂਗਰਸ ਪਾਰਟੀ ਰਹੀ ਹੈ ਐਸਐਲ ਨਹਿਰ ਦੇਣ ਵਾਲਾ ਹੈ ਕਾਂਗਰਸ ਪਾਰਟੀ ਸੀ ਅੱਜ ਜੇ ਰਾਜਸਥਾਨ ਕਨਾਲ ਰਾਸਤਾਂ ਨੂੰ ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਹੈ ਕਾਂਗਰਸ ਪਾਰਟੀ ਨੇ ਕੀਤੇ ਹੈ ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਕੱਲੀ ਸ਼ਰੋਮ ਨਹੀਂ ਅਕਾਲੀ ਦਲ ਨੇ ਕੀਤੀ ਜੇ ਕਾਲੀ ਦਲ ਮੋਰਚਾ ਨਾ ਲੋਂਦਾ ਨੜਾਈ ਨਾ ਲੱਗਦਾ ਐਸਐਲ ਨਹਿਰ ਕੱਢ ਨਿਕਲੀ ਹੁੰਦੀ ਤੇ ਪਾਣੀ ਪੰਜਾਬ ਦਾ ਬਾਹਰ ਹੁੰਦਾ ਤੇ ਆਪਾਂ ਰਾਜਸਥਾਨ ਵਾਂਗੂ ਹੁੰਦੇ ਆ ਲੜਾਈ ਕਾਲੀ ਦਲ ਨੇ ਲੜੀ ਹੈ ਹਰ ਲੜਾਈ ਪੰਜਾਬ ਦੀ ਕਾਲੀ ਦਲ ਲੜਦਾ ਹੈ ਪਰ ਆਪਾਂ ਆਪਣੀ ਪਾਰਟੀ ਨੂੰ ਪਛਾਣਦੇ ਹੀ ਨਹੀਂ ਇੱਕ ਮੈਂ ਬੇਨਤੀ ਕਰਨਾ ਚਾਹਣਾ ਹੈ ਆਪਣੇ ਲੋਕ ਕਈ ਗੱਦਾਰੀ ਚ ਆ ਗਏ ਹੈ ਨਾ ਅਕਾਲੀ ਦਲ ਲਖ ਲੈਂਦੇ ਹੈ ਨਿਸ਼ਾਨਾ ਅਕਾਲੀ ਦਲ ਥੋੜੀ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ ਤਾਕਤਾਂ ਲੱਗੀਆਂ ਸਾਰੀਆਂ ਨੈਸ਼ਨਲ ਪਾਰਟੀਆਂ ਦੀਆਂ ਤਾਕਤਾਂ ਲੱਗੀਆਂ ਕੀ ਕਾਲੀ ਦਲ ਖਤਮ ਹੋ ਜਾਏ ਤੇ ਅਸੀਂ ਕਬਜ਼ਾ ਕਰ ਲਾਂਗੇ ਆ ਕਾਲੀ ਦਲ ਥੋਡੀ ਫੌਜ ਐ ਆ ਫੌਜ ਨੂੰ ਤਗੜਾ ਰੱਖੋਗੇ ਤੇ ਕਬਜ਼ਾ ਨਹੀਂ ਹੋਊਗਾ ਤੁਹਾਡੇ ਨਾਲ ੱੱਕਾ ਨਹੀਂ ਹੋਊਗਾ ਜੇ ਤੁਸੀਂ ਕਮਜ਼ੋਰ ਕਰਤਾ ਤੇ ਤੁਸੀਂ ਕਿਵੇਂ ਦੇਖਿਆ ਕਮਜ਼ੋਰ ਹੌਲੀ 10 ਸਾਲ ਕੀਤਾ ਤਾਈਓ ਤੁਹਾਡੇ ਨਾਲ ੱੱਕੇ ਹੋਣ ਲੱਗੇ ਤਾਈਓ ਹਿੰਮਤ ਹੋ ਗਈ ਇੰਨਾ ਝਾੜੂਆਂ ਨੇ ਦੀ ਤੁਸੀਂ ਦੇਖ ਲਓ ਅੱਜ ਲੁਧਿਆਣਾ ਜ਼ਿਲ੍ਹੇ ਚ 33000 ਏਕੜ ਜ਼ਮੀਨ 24000 ਕੇ ਕਿਲਾ ਜ਼ਮੀਨ ਅਕਵਾਇਰ ਕਰਨ ਲੱਗੇ ਐ ਕੱਲੇ ਲੁਧਿਆਣੇ ਨਹੀਂ ਜਲੰਧਰ ਵੀ 30 35000 ਕਿੱਲੇ ਦਾ ਫੈਸਲਾ ਕਰ ਲਿਆ ਅਮਰਸਰ ਵੀ ਕਰ ਲਿਆ ਬਠਿੰਡੇ ਵੀ ਕਰ ਲਿਆ ਕਿਉਂ ਕੀਤਾ ਕਿਉਂਕਿ ਇਹਨਾਂ ਨੇ ਪੈਸੇ ਇਕੱਠੇ ਕਰਨੇ ਆ ਇਹਨਾਂ ਨੂੰ ਪਤਾ ਹੈ ਤਸਕੀਮਾਂ ਬਣ ਗਈਆਂ 1.5 ਸਾਲ ਰਹਿ ਗਿਆ ਫੈਸਲਾ ਕਿੱਥਾ ਇਕੱਠਾ ਹੋਊਗਾ ਕਿਸੇ ਨੇ ਇਹਨੂੰ ਦੱਸਤਾ ਤੁਸੀਂ ਪਹਿਲੇ ਅਕਵਾਇਰ ਕਰਨ ਦਾ ਨੋਟਿਸ ਭੇਜ ਦਿਓ ਜਦੋਂ ਨੋਟਿਸ ਆ ਗਿਆ ਉਹਦੇ ਬਾਅਦ ਜ਼ਮੀਨਾਂ ਤੇ ਲਾਲ ਲਕੀਰ ਲੱਗ ਜਾਣੀ ਐ ਕੋਈ ਰਜਿਸਟਰੀਆਂ ਨਹੀਂ ਹੋਣਗੀਆਂ ਫਿਰ ਤੁਹਾਡੇ ਕੋਲੇ ਲੋਕੀ ਆਉਣਗੇ ਇਹਨਾਂ ਨੇ ਬਿਲਡਰਾਂ ਨਾਲ ਗੱਲ ਕਰ ਲਈ ਰੀਅਲ ਏਸਟੇਟ ਵਾਲਿਆਂ ਨਾਲ ਗੱਲ ਕਰ ਲਈ ਤੁਸੀਂ ਪੁਰਾਣੀ ਤਰੀਕ ਵਿੱਚ ਆਪਣੀਆਂ ਦਰਖਾਸਤਾਂ ਦੇ ਦਿਓ ਤੇ ਜਿਹੜੀ ਦਰਖਾਸਤ ਦਊਗਾ ਉਹਨਾਂ ਨੂੰ ਗੱਲ ਕਿਹਾ ਇੱਕ ਕਰੋੜ ਰੁਪਇਆ ਕਿਲਾ ਲਵਾਂਗੇ ਅਸੀਂ ਜੇ 100 ਕਿਲਾ ਤੁਸੀਂ ਘੜਾਉਣੀ ਐ 100 ਕਰੋੜ ਦਿਓ ਖੋਡੀ ਜ਼ਮੀਨ ਕੱਢ ਦਾਂਗੇ ਤੇ ਬਾਕੀ ਕਿਸਾਨ ਇਕੱਲੇ ਖੇਤੀ ਦੇ ਯੋਗ ਰਹਿ ਜਾਣਗੇ ਫਿਰ ਉਹਨਾਂ ਦੀ ਆਮਦਨੀ ਵਧੂਗੀ ਕੀਮਤ ਦੀ ਜ਼ਮੀਨ ਦੀ ਕੀਮਤ ਵੀ ਖਤਮ ਹੋ ਜਾਊਗੀ ਤੁਹਾਡੇ ਆਪਣੇ ਵਿਧਾਇਕ ਨੇ ਐਪਲੀਕੇਸ਼ਨਾਂ ਦੇਤੀਆਂ ਜਿਹੜਾ ਆਪਣੇ ਆਪ ਨੂੰ ਇਸ ਇਲਾਕੇ ਦਾ ਅਗਵਾ ਕਹਿੰਦਾ ਸੀ ਉਹ ਆਪ ਰਲ ਕੇ ਦੇ ਹੀ ਬੈਠੇ ਐ ਦੇਖੋ ਫਰਕ ਹੁੰਦਾ ਹੈ ਬੰਦੇ ਬੰਦੇ ਦਾ ਫਰਕ ਹੁੰਦਾ ਹੈ ਪਛਾਣੋ ਕਿਹੜੇ ਆਪਣੇ ਆ ਇਸ ਕਰਕੇ ਮੈਂ ਇਹਨਾਂ ਕਹਿਣਾ ਚਾਹਣਾ ਚਿੰਤਾ ਕਰਨ ਲਾ ਦਿਓ ਥੋਡੀ ਫੌਜ ਲੜੂਗੀ ਲੜਾਈ ਮੈਂ ਅੱਜ ਕਹਿਣਾ ਚਾਹਣਾ ਕੇਜਰੀਵਾਲ ਹੋਏ ਭਾਵੇਂ ਭਗਵੰਤ ਮਾਨ ਤੇ ਮੈਂ ਮੁੱਲਾਪੁਰ ਹਲਕੇ ਦੇ ਜਗਰਾਉਂ ਦੇ ਸਾਰੇ ਲੁਧਿਆਣਾ ਦੇ ਲੋਕਾਂ ਨੂੰ ਦੱਸਣਾ ਚਾਹਣਾ ਤੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹੜਾ ਲੈ ਕੇ ਆ ਰਹੇ ਜ਼ਮੀਨ ਐਕਵਾਇਰ ਕਰਦਾ ਮੈਂ ਤੁਹਾਡਾ ਵਾਅਦਾ ਕਰਦਾ 1 ਇੰਚ ਦੀ ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ ਕਾਲੀ ਦਲ ਸਰਦਾਰ ਸੁਖਵੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਕਿਸਾਨ ਦਾ ਪੁੱਤ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ ਕਿਸਾਨ ਦਾ ਪੁੱਤ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਬਾਦਲ ਤੇਰੀ ਸੋਚ ਦੇ ਬਾਦਲ ਤੇਰੀ ਸੋਚ ਦੇ ਭਾਵੇਂ ਮੋਰਚਾ ਲਾਉਣਾ ਪਏ ਪਾਵੇਂ ਕਿਸੇ ਕਿਸ ਕਿਸਮ ਦੀ এডਿਕੇਸ਼ਨ ਕਰਨੀ ਪਏ ਮੈਂ ਆਪਣੇ ਪਰਿਵਾਰਾਂ ਨੂੰ ਕਹਿਣਾ ਚਾਹੁੰਦਾ ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕੱਲਾ ਜ਼ਿਲ੍ਹਾ ਲੁਧਿਆਣਾ ਨਹੀਂ ਪੂਰੇ ਪੰਜਾਬ ਜਿਵੇਂ ਧੱਕਾ ਕਰਨ ਦਾ ਸੋਚ ਰਿਹਾ ਇਹਨਾਂ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ ਕੁਛ ਮਰਜ਼ੀ ਕਰ ਲੈਣ ਬਾਰੇ ਇਸਨਾਲ ਸਾਥ ਸ੍ਰੀ ਅਕਾਲਾ ਮੈਂ ਨਾਲੇ ਅਫਸਰ ਸਤਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਸੀਂ ਇਹਨਾਂ ਦੇ ਥੱਲੇ ਐਨੇ ਨਾ ਲੱਗੋ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਭੁੱਲ ਜੋ ਉਹਨਾਂ ਦੇ ਬਿਗੈਰ ਕਾਨੂੰਨ ਦੇ ਕੀ ਫੈਸਲੇ ਜੇ ਤੁਸੀਂ ਲਾਗੂ ਕਰੋਗੇ ਗੁਨਾਹਗਾਰ ਤੁਸੀਂ ਵੀ ਹੋਵੋਗੇ ਆ ਤਾਂ ਇਹਨਾਂ ਨੂੰ ਤਾਂ ਭਜਾ ਦੇਣਾ ਪੰਜਾਬ ਦੀ ਜਨਤਾ ਨੇ ਤੇ ਤੁਸੀਂ ਤੇ ਇੱਥੇ ਰਹਿਣਾ ਘੱਟੋ ਘੱਟ ਤੁਸੀਂ ਤਾਂ ਸ਼ਰਮ ਕਰੋ ਇਹਨਾਂ ਦੇ ਐਨੇ ਥੱਲੇ ਲੱਗ ਕੇ ਜੋ ਨਜਾਇਜ਼ ਕਰਨਾ ਚਾਹੁੰਦੇ ਹੋ ਕਰੀ ਜਾਂਦੇ ਹੋ ਐਸ ਕਰਕੇ ਬੇਨਤੀ ਕਰਨਾ ਚਾਹਣਾ ਹੈ ਅਗਲੀ ਸਰਕਾਰ 2027 ਦੀ ਪੰਜਾਬ ਦੇ ਲੋਕਾਂ ਨੇ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਾ ਹੈ ਤੇ ਜਿਸ ਦਿਨ ਤੁਸੀਂ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਂਗੇ ਮੈਂ ਆਪਸਰਾਂ ਨੂੰ ਦੱਸਦਾ ਜਿਹੜੇ ਤੁਸੀਂ ਗਲਤ ਫੈਸਲੇ ਲੈਂਦੇ ਐ ਤੁਹਾਡੇ ਤੇ ਵੀ ਕਾਰਵਾਈ ਹੋਊਗੀ ਤੁਹਾਡੇ ਤੇ ਵੀ ਐਕਸ਼ਨ ਹੋਊਗਾ ਤੇ ਨਾਲੇ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਜਿਹੜੇ ਜਿਹੜੇ ਕਫਲੇ ਇਹਨਾਂ ਨੇ ਕੀਤੇ ਐ ਭਾਵੇਂ ਸ਼ਰਾਬ ਦਾ ਘਟਾਲਾ ਐ ਪਾਵੇਂ ਇਹਨਾਂ ਦੀ ਅਜਬੀਨਾ ਦਾ ਕਟਾਲਾ ਹੈ ਪਾਵੇਂ ਰਿਕਰੂਟਮੈਂਟ ਦਾ ਕਵਾਲਾ ਹੈ ਪਾਵੇਂ ਆ ਜਿਹੜੇ ਪਲਾਟ ਲੋਡ ਕਰਨ ਲੱਗੇ ਮਿੰਡਾ ਸ਼ੇਅਰ ਇੱਥੇ ਦੇ ਕਟਾਲਾ ਹੈ ਜਿੰਨੇ ਵੀ ਕਟਾਲੇ ਆ ਮੇਰੇ ਕੋਲ ਸਾਰਿਆਂ ਦੇ ਸਬੂਤ ਹੈ ਸਾਰਿਆਂ ਦੇ ਸਬੂਤ ਹੈ ਇੱਕ ਇੱਕ ਕਟਾਲਾ ਕੱਢਾਂਗੇ ਮੈਂ ਤੈਨੂੰ ਇਹਦਾ ਦੱਸਦਾ ਐ ਜਾ ਸਬਕ ਇਹਨਾਂ ਨੂੰ ਸਿਕਾਇਆ ਜਾਊਗਾ ਜ਼ਿੰਦਗੀ ਵਿੱਚ ਕੋਈ ਬਾਹਰਲਾ ਪੰਜਾਬ ਨੂੰ ਲੁੱਟਣ ਨਹੀਂ ਆ ਸਕੂਗਾ ਬੋਲੇ ਸੋ ਨਿਹਾਲ ਤੋ ਮੈਂ ਪੰਜਾਬੀਓਨਾਂ ਨੂੰ ਬੇਨਤੀ ਕਰਨਾ ਹੈ ਮੈਂ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਹੈ ਪੰਜਾਬ ਦੇ ਵਪਾਰੀਆਂ ਨੂੰ ਬੇਨਤੀ ਕਰਨਾ ਹੈ ਪੰਜਾਬ ਦੇ ਗਰੀਬ ਨੂੰ ਬੇਨਤੀ ਕਰਦਾ ਹੈ ਪੰਜਾਬ ਦੇ ਅਮੀਰ ਨੂੰ ਮਲਾਜ਼ਮ ਨੂੰ ਬੇਨਤੀ ਕਰਨਾ ਹੈ ਆ ਸੂਬਾ ਆਪਣਾ ਹੈ ਆਪਣੇ ਸੂਬੇ ਨੂੰ ਆਪਣੀ ਫੌਜ ਬਚਾ ਸਕਦੀ ਹੈ ਬਾਹਰਲੀ ਫੌਜ ਨਹੀਂ ਤੁਹਾਡੀ ਲੜਾਈ ਲੜਦੀ ਜੇ ਅੱਜ ਪਾਕਿਸਤਾਨ ਨਾਲ ਲੜਾਈ ਸੀ ਹਮਲੇ ਕਿੱਥੇ ਹੋਏ ستر تھی بمب پاکستان نے پنجاب سے چلا ستر تھی راجستان دوجہ چ نہیں گئے بمب جنیاں لڑائیاں ہیں پنجاب نے چھاتی تے بمبلے ازادی کی لڑائی بچ بھی پنجابی سی جنہ نے سب تو ود نقصان چلے پاوے پاہمیں پاہ جان نہ جانا ਤੁਸੀਂ ਕੋਨੇ ਕੋਈ ਮਹਾਰਾਸ਼ਟਰਾ ਦੇ ਲੋਕ ਨੂੰ ਪਤਾ ਲੱਗਿਆ ਸੀ ਕਿ ਆਜ਼ਾਦੀ ਮਿਲ ਕੇਵੇਂ ਮਿਲੀ ਹੈ ਕਿ ਕਰਨਾਟਕਾ ਦੇ ਲੋਕ ਨੂੰ ਪਤਾ ਫਰਕ ਪੱ ਲੱਗਿਆ ਨਹੀਂ ਉਹ ਤਾਂ ਦੂਰ ਹੈ ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਜੇ ਕੋਈ ਨੁਕਸਾਨ ਹੁੰਦਾ ਹੈ ਲੜਾਈ ਲੱਗੀ ਜਾਂਦੀ ਹੈ ਜੇ ਕੁਝ ਵੀ ਧੱਕਾ ਹੁੰਦਾ ਹੈ ਛਾਤੀ ਤਾਣ ਕੇ ਆਪਣੇ ਪੰਜਾਬੀ ਅੱਗੇ ਆਉਂਦੇ ਆ ਆ ਚਾਈਨਾ ਨਾਲ ਜਦੋਂ ਜੰਗ ਹੋਈ ਹੁਣ ਬਾਰਡਰ ਤੇ ਆ ਤਾਂ ਆਪਣੀ ਸਿਕਰੇਜ ਮੰਨੇ ਭਜਾਏ ਡਾਂਗ ਫਾਇਰ ਕੇ ਉਹਨਾਂ ਚਾਈਨੀਨੀਆਂ ਨੂੰ ਭਜਾਇਆ ਆਪਣੇ ਸ਼ਹੀਦ ਹੋਏ ਹੈ ਪਾਰਲੀਮੈਂਟ ਵਿੱਚ ਕਿਸੇ ਮੈਂਬਰ ਪਾਰਲੀਮੈਂਟ ਨੇ ਸਵਾਲ ਪੁੱਛਿਆ ਡਿਫੈਂਸ ਮਿਨਿਸਟਰ ਨੂੰ ਕਿ ਪੂਰੇ ਦੇਸ਼ ਵਿੱਚ ਆਜ਼ਾਦੀ ਦੇ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਹੈ ਉਹ ਕਿਹੜੇ ਸੂਬੇ ਦੇ ਹੈ 80% ਫੌਜੀ ਜਿਹੜੇ ਸ਼ਹੀਦ ਹੋਏ ਹੈ ਆਜ਼ਾਦੀ ਦੇ ਬਾਅਦ ਉਹ ਪੰਜਾਬ ਦੇ ਹੈ ਸੋ ਇਹ ਪੰਜਾਬ ਨੇ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਵਾਸਤੇ ਵੀ ਸਭ ਤੋਂ ਵੱਧ ਸ਼ਹਾਦਤਾਂ ਪੰਜਾਬ ਦੇ ਤੇ ਖਾਲਸਾ ਪੰਥ ਨੇ ਦਿੱਤੀਆਂ ਤੁਸੀਂ ਕਾਲਾ ਪਾਣੀ ਦੀ ਜੇਲ੍ਹ ਚਲੇ ਜਾਓ ਉੱਥੇ ਜਾ ਕੇ ਨਾਂ ਦੇਖੋ ਨਾਂ 90% ਤੋਂ ਵੱਧ ਆਪਣੇ ਸਦਾਰਾਂ ਦੇ ਨਾਂ ਹੈ ਆਪਣੇ ਪੰਜਾਬੀਆਂ ਦੇ ਨਾਂ ਹੈ ਜੇ ਹਰ ਚੀਜ਼ ਕੁਰਬਾਨੀ ਆਪਾਂ ਦਿੰਨੇ ਆ ਧੱਕਾ ਵੀ ਆਪਣੇ ਨਾਲ ਕੋਈ ਜਾਂਦਾ ਆਪਣਾ ਪਾਣੀ ਖੋਲਿਆ ਹੁਣ ਤੁਹਾਡਾ ਡੈਮ ਦੇਖੋ ਕਬਜ਼ਾ ਕਰ ਲਿਆ ਜੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਭਾਗੜਾ ਡੈਮ ਤੋਂ ਇੱਕ ਬੂੰਦ ਨਹੀਂ ਲਿਜਾ ਸਕਦੇ ਸੀ ਤੇ ਭਗਵੰਤ ਮਾਨ ਤੇ ਡਰਾਮਾ ਕਰਦੇ ਕਰਦੇ ਸਾਰਾ ਪਾਣੀ ਦੇ ਦਿੱਤਾ ਹੁਣ ਆ ਡਰਾਮਾ ਕਰਦੇ ਐ ਅਕਾਲੀ ਦਲ ਜਾਨਵਾਰ ਕਿ ਉਹਨਾਂ ਨੂੰ ਡਰ ਐ ਕਿ ਅਕਾਲੀ ਦਲ ਕੁਛ ਮਰਜ਼ੀ ਕਰ ਦੂਗਾ ਆ ਤਾਂ ਕੁਛ ਕਰਦੇ ਨਹੀਂ ਤੁਸੀਂ ਦੇਖ ਲਿਆ ਬਦਲ ਸਾਹਿਬ ਮੁੱਖ ਮੰਤਰੀ ਸੀ ਐਸਐਲ ਕਨਾਲ ਦੀ ਸਾਰੀ ਜ਼ਮੀਨ ਦੀ ਨੋਟੀਫਾਈ ਕਰਕੇ ਵਾਪਸ ਕਿਸਾਨਾਂ ਨੂੰ ਦੇ ਦਿੱਤੀ ਐਜੇ ਫੈਸਲੇ ਇਕੱਲਾ ਕਾਲੀ ਦਲ ਕਰ ਸਕਦਾ ਨਾ ਕਾਂਗਰਸ ਕਰ ਸਕਦੀ ਹੈ ਨਾ ਝਾੜੂ ਵਾਲੇ ਕਰ ਸਕਦੇ ਆ ਨਾ ਭਾਜਪਾ ਕਰ ਸਕਦੀ ਕੋਈ ਵੀ ਪਾਰਟੀ ਨਹੀਂ ਕਰ ਸਕਦੀ ਕਿਉਂਕਿ ਉਹ ਨੈਸ਼ਨਲ ਪਾਰਟੀਆਂ ਹਨ ਉਹਨਾਂ ਨੂੰ ਫਿਕਰ ਹੁੰਦਾ ਹੈ ਕਿ ਸਾਡੇ ਇੱਕ ਫੈਸਲੇ ਨਾਲ ਹਰਿਆਣਾ ਦੀ ਸਰਕਾਰ ਨਾ ਛੱਡੀ ਚਲੇ ਜਾਏ Rajasthan ਦੀ ਨਾ ਚਲੇ ਜਾਏ ਹਿਮਾਚਲ ਦੀ ਨਾ ਚਲੇ ਜਾਏ ਸਾਡੇ ਵਾਸਤੇ ਕੋਈ ਫਿਕਰ ਨਹੀਂ ਸਾਨੂੰ ਕੋਈ ਪਰਵਾਹ ਨਹੀਂ ਹਰਿਆਣਾ ਪਰ ਮੱਝ ਸਾਡੇ ਵਾਸਤੇ ਪੰਜਾਬ ਹੈ ਇਸ ਕਰਕੇ ਆਪਣੀ ਫੌਜ ਤਗੜੀ ਰੱਖੋਗੇ ਤੇ ਤੁਸੀਂ ਤੱਕੜੇ ਰਹੋਗੇ ਤੇ ਮੈਂ ਬੇਨਤੀ ਕਰਦਾ ਕੁੰਮਨ ਸਾਹਿਬ ਸਾਡੇ ਵੈਸਟ ਹਲਕੇ ਦੀ ਇਲੈਕਸ਼ਨ ਚੱਲ ਰਹੀ ਹੈ ਦੇਖੋ ਤੁਹਾਡੇ ਹੱਥ ਹੈ ਮੈਂ ਤਾਂ ਪੰਜਾਬੀਆਂ ਦੇ ਸੋਚ ਕੇ ਕਿਤੇ ਹੈਰਾਨ ਹੋਇਆ ਜੇ ਤੁਸੀਂ 92 ਝਾੜੂ ਵਾਲੇ ਬਣਾ ਸਕਦੇ ਹੋ ਫਿਰ ਤਾਂ ਤੁਸੀਂ ਮਨ ਬਣਾ ਲਓ 100 ਕੱਲੇ ਕਾਲੀ ਬਣਾ ਸਕਦੇ ਹੋ ਐਮ ਐਲ اے ਪੈਰਾ ਦੇਾਂਗੇ ਠੋਕੇ ਸੁਖਬੀਰ ਤੇਰੀ ਸੋਚ ਤੇ ਦੇਖੋ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋ ਰਸਤੇ 'ਤੇ ਚੱਲਣ ਵਾਲੀ ਪਾਰਟੀ ਐ ਸਾਰੇ ਧਰਮਾਂ ਦੀ ਸਤਿਕਾਰ ਕਰਨ ਵਾਲੀ ਪਾਰਟੀ ਐ ਮੈਨੂੰ ਯਾਦ ਆ ਬਦਲ ਸਾਹਿਬ ਦੀ ਸਰਕਾਰ ਦੇ ਦੌਰਾਨ Hindu ਭਰਾ ਕਹਿੰਦੇ ਸੀ ਬਦਲ ਸਾਹਿਬ ਸਾਡੇ ਐ Muslim ਵੀਰ ਕਹਿੰਦੇ ਸੀ ਬਦਲ ਸਾਹਿਬ ਸਾਡੇ ਐ Christian ਵੀਰ ਕਹਿੰਦੇ ਸੀ ਬਦਲ ਸਾਹਿਬ ਸਾਡੇ ਐ Jain ਭਰਾ ਕਹਿੰਦੇ ਸੀ ਬਦਲ ਸਾਹਿਬ ਸਾਡੇ ਐ ਆ ਸੋਚ ਸਾਨੂੰ ਗੁਰੂਆਂ ਤੋਂ ਮਿਲੀ ਐ ਸਾਡੇ ਗੁਰੂਆਂ ਨੇ ਆਪਾਂ ਨੂੰ ਸਿਕਾਇਆ ਸਰਬੱਤ ਦੇ ਭਲੇ ਦੀ ਗੱਲ ਸਾਈ ਹੈ ਸਾਰੇ ਧਰਮਾਂ ਦਾ ਸਤਕਾਰ ਕਰਨ ਵਾਸਤੇ ਆਈ ਵੱਡੀ ਆਪਣੀ ਤਾਕਤ ਹੈ ਪੰਜਾਬ ਦੀ ਕਿ ਇੱਥੇ ਕੋਈ ਦੰਗਾ ਵਰ ਨਹੀਂ ਹੁੰਦਾ ਕਿਉਂਕਿ ਇੱਥੇ ਪੰਜਾਬ ਦੇ ਲੋਕ ਸਾਰੇ ਧਰਮਾਂ ਦੇ ਲੋਕ ਇੱਕ ਪਰਿਵਾਰ ਮੰਗੂ ਰਹਿੰਦੇ ਆ ਤੇ ਉਸ ਪਰਿਵਾਰ ਮੰਗੂ ਰੱਖਣ ਵਾਸਤੇ ਸਭ ਤੋਂ ਵੱਡੀ ਜੁੰਮਵਾਰੀ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਦੀ ਹੈ ਤੇ ਤੁਹਾਨੂੰ ਵਚਨ ਦਿੰਨੇ ਆ ਪੰਜਾਬ ਸਾਡੇ ਸਾਰਿਆਂ ਦਾ ਹੈ ਇੱਥੇ ਸਾਰਿਆਂ ਦਾ ਸਤਕਾਰ ਰਣ ਪਾਲ ਸਾਹਿਬ ਨੇ ਰੱਖਿਆ ਤੇ ਬਾਲ ਸਾਹਿਬ ਦੇ ਦੱਸੇ ਰਸਤੇ ਤੇ ਦਾਸ ਵੀ ਚੱਲਦੇ ਆ ਤੇ ਸਮੋਲ ਪੂਚੀ ਪਾਰਟੀ ਵੀ ਚੱਲ ਰਹੀ ਹੈ ਤਾਂ ਮੈਂ ਅਖੀਰ ਵਿੱਚ 아이 ਕਹਿਣਾ ਚਾਹੁੰਦਾ ਸਾਰਿਆਂ ਨੂੰ ਤੇ ਕੇਜਰੀਵਾਲ ਨੂੰ ਤੇ ਇਹਨਾਂ ਨੇ ਭਗਵੰਤ ਜੀ ਨੂੰ ਪੰਜਾਬ ਦੇ ਕਿਸਾਨਾਂ ਨਾਲ ਕਰੀਮ ਦੇ ਗਰੀਬਾਂ ਨਾਲ ਧੱਕਾ ਕਰਨਾ ਬੰਦ ਕਰੋ ਆ ਜਮੀਨਾਂ ਦੀ ਨੋਟੀਫਿਕੇਸ਼ਨ ਵਾਪਸ ਲਾਓ ਜੇ ਨਹੀਂ ਲੋਂਗੇ ਤੇ ਸਾਰਾ ਪੰਜਾਬ ਅਖਾਲੀ ਦਲ ਇਕੱਠਾ ਹੋ ਕੇ ਲੜਾਈ ਲੜੂਗਾ ਤੇ ਅੱਜ ਤੋਂ ਮੈਂ ਐਲਾਨ ਕਰ ਰਿਹਾ ਹਾਂ ਕਿ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਸੁਖਬੀਰ ਤੇਰੀ ਸੋਚ ਦੇ ਅੱਜ ਤੋਂ ਸੁਖਬੀਰ ਤੇਰੀ ਸੋਚ ਦੇ ਤੇ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਤੇ ਉਹ ਫੌਜ ਅਕਾਲੀ ਦਲ ਜਿਹੜੀ ਜੰਗ ਲੜੂਗੀ ਥੋਡੀ ਆਪਣੀ ਫੌਜ ਤੇ ਨੈਸ਼ਨਲ ਪਾਰਟੀ ਜਾਂ ਜਿਨ੍ਹਾਂ ਨੇ ਪੰਜਾਬ ਲੁੱਟਿਆ ਉਹਨਾਂ ਨੂੰ ਪਜਾ ਕੇ ਪੰਜਾਬੀਆਂ ਦਾ ਆਪਣਾ ਸਰਕਾਰ ਲਿਆ ਕੇ ਜਿੱਥੇ ਗਰੀਬ ਕਿਸਾਨ ਮਜ਼ਦੂਰ ਇੰਡਸਟਰੀ ਤਰੱਕੀ ਕਰੇ ਜਿੱਥੇ ਅਮਨ ਸ਼ਾਂਤੀ ਰਹੇ ਜਿੱਥੇ ਗੁੰਡਾਗਰਦੀ ਬੰਦ ਹੋਏ ਜਿੱਥੇ ਗੈਂਗਸਟਰ ਸਾਰੇ ਜੇਲ੍ਹਾਂ ਚੋਂ ਉਹ ਜੀ ਸਰਕਾਰ ਤੁਹਾਨੂੰ ਲਿਆ ਕੇ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ